ਚਲੋ ਗੁੱਡ ਮਾਰਨਿੰਗ ਗਾਇਸ।
ਅੱਖਾਂ ਮੀਟ ਕੇ ਇੱਥੇ ਆ ਜਾਈਦਾ।
ਸਰ, ਕਿੰਨੇ ਵਜੇ ਸੁੱਤੇ ਰਾਤ ਨੂੰ ਵੀਰ ਜੀ?
ਸੁੱਤੇ ਨਹੀਂ।
ਬੰਬਲੀ ਬੰਬਲੀ।
ਇਹ ਕੀ?
ਬੰਬਲੀ ਬੀ।
ਬੰਬਲੀ ਬੰਬਲੀ ਕਿਹੜੀ? ਪਤਾ ਨਹੀਂ ਮੂਵੀ ਵੀ ਅੰਦਰ ਬੰਬਲ ਵੀ ਤੂੰ ਬੰਬਲੀ ਬੰਬਲੀ ਦੱਸ ਦੇ ਆਪਾਂ ਕਰ।
ਬੰਬਲ ਬੀ ਬਾਬਾ, ਬੰਬਲ ਬੀ। ਬੰਬਲ ਬੀ ਹੈ ਤੇ ਬੰਬਲ ਬੀ।
ਚਲੋ ਗਾਇਸ, ਹੁਣ ਵੀਰ ਹੁਣੀ ਚੱਲੇ ਛੋਲੇ ਪੂੜੀਆਂ ਖਾਣ, ਬ੍ਰੇਕਫਾਸਟ।
7 ਵਜੇ ਹੋਟਲ ਵਾਲਿਆਂ ਨੇ ਕਮਲ ਪਾਇਆ ਜੀ ਤੁਸੀਂ।
ਤੇ ਸਾਰੀ ਰਾਤ ਨੇ ਸੁੱਤਾ ਗਿਆ, ਅੱਖਾਂ ਦੀ ਵੇਖ ਸਕਦੇ ਹੋ। ਤੇ ਬਾਈ ਹੈ,
ਗੁਰੂਆ, ਹੁਣ ਖੁੱਲਾ ਹੀ ਰੂਮ ਐ ਕਰਕੇ ਮੈਂ ਮਾਰਿਆ ਕਾਰ ਉਸੇ ਵੇਲੇ ਆ ਮੈਂ ਕਰ ਕਰ ਉਹਨੂੰ।
ਰਾਤੀ ਤੇ ਗਲਤ ਖੋਲੀ ਜਾਂਦੇ ਤੇ।
ਰਾਤੀ ਗਲਤ ਮਾਰੀ ਤੇ ਕੁੜੀ ਕਮਲੇ ਹੋ ਗਏ ਹਾਰ ਕੇ ਦੂਜੇ ਬੰਦੇ
ਚਲੋ
ਅਸੀਂ
ਸਾਹਮਣੇ।
ਚਲੋ, ਆ ਜਾਓ ਆ ਜਾਓ, ਚੱਲੀਏ ਪਹਿਲਾਂ, ਆ ਜਾਓ।
ਚਲੋ ਯਾਰ, ਚਲੀਏ ਫਿਰ, ਚਲੋ ਜਾ ਕੇ।
ਮਿੱਤਰੋ, ਤੁਹਾਨੂੰ ਇੱਥੋਂ ਮਾਹੌਲ ਚੱਲ ਵਿਖਾਉਂਦੇ ਆ।
ਇੱਥੇ ਇੱਥੇ pool ਖੋਲੋ, ਖੋਲੋ ਜਾ ਓਏ।
ਇਹ pool ਨਹੀਂ ਆ,
ਆ ਚੱਲ ਪਈ ਹੁਣ। ਤੇ ਇਹ ਕੁੜੀ ਆ ਕੀ ਤਲਾਬ ਕਿ ਡੰਗਰਾਂ ਨੂੰ।
ਉਹ ਚੈੱਕ ਕਰੋ। ਲੈ ਇਹ ਭਰਾ ਨਹੀਂ ਇਹਨਾਂ ਦਾ ਤੁਹਾਨੂੰ ਖੋਤੇ ਹੋਗਣ ਕਿੱਥੇ ਆਵੇ।
ਇਹ ਇਹਨਾਂ ਦਾ ਨਹੀਂ, ਇਹ ਪਰਦਿਆਂ ਦਾ ਭਰਾ, ਇਹ ਰੈਡੀਸਨ ਵਾਲਾ।
ਹਾਂ, ਉਹ ਥੱਲੇ ਕਾਹਦਾ ਕੰਮ ਉਹ ਥੱਲੇ ਥੱਲੇ ਛੋਟੀ ਸ਼ੂਟਿੰਗ ਹੋਣ ਲੱਗੀ ਥੱਲੇ।
ਉਹ ਵਾਕਈ ਓਏ, ਪਟਿਆਲਾ ਹਾਊਸ ਹੈ।
ਹਾਂ, ਕਾਮ ਜਾਮ ਪੂਰਾ ਚੱਲਣ ਦਾ ਕੰਮ ਥੱਲੇ ਕੋਬਰਾਉਂਡ ਚ ਆ ਬਣੀ ਹੋਈ ਗੱਲ।
ਆਹੋ ਹੀ ਓਏ, ਇੱਥੇ ਵੀ
ਇਹ ਤਾਂ ਮੈਂ ਨਾ ਯੇ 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 ਕਾਰ ਹੋ ਗਈ ਬਾਬੇ, ਮੈਂ ਨਾ ਯੇ ਯੇ ਕਾਰ ਹੋ ਗਈ ਜੇ।
ਸ਼ਰੀਰ ਖਾ ਲਈਏ। ਚੁੱਪ ਚੁੱਪ। ਇੱਧਰ ਨੂੰ ਲਿਆਓ ਪੈਲੀਆਂ ਜੀ, ਐ ਨੂੰ ਆ ਜਾ, ਐ ਨੂੰ ਆ ਜਾ।
ਪੈੜੀਆਂ ਤੇ ਫਿਰ ਕੀ ਹੈ। ਚਲੋ ਪਹਿਲਾਂ ਖਾ ਲਈਏ ਕੁਛ।
ਚਲੋ।
Let's come go.
ਠੰਡ ਲੱਗਾ ਏ, ਚੁੱਪ ਕਰ ਨਹੀਂ ਟਾਈਮ ਨਹੀਂ। ਡੂੰਘਾ ਹੀ ਵਾਵਾ ਵੀਰੇ, ਡੂੰਘਾ ਹੀ ਮਜ਼ਾ ਆਊਗਾ ਭੈਣ ਚੋ।
ਹੈਂ? ਨਹੀਂ, 4 ਫੁੱਟ ਹੀ ਡੂੰਘਾ,
ਤਰਾਕੀਆਂ ਲਾਵਾਂਗੇ, ਤਰਾਕੀਆਂ। ਕਿੰਨਾ ਕੁ ਫੁੱਟ ਆ? ਮੈਂ ਭਾਈ 5 ਫੁੱਟ ਬਸ।
4 ਕੁ ਫੁੱਟ। ਆਂਦਾ ਤੂੰ ਸ਼ਹਿਰੀਆਂ ਵਾਲਾ ਕੰਮ ਕਰਤਾ, ਸਾਨੂੰ ਬ੍ਰੈਡ ਸਾਨੂੰ ਕਿੱਧਰ ਵਾੜਤਾ ਆਲੂ।
ਆਹ ਮੈਂ ਕਿਹਾ ਆਲੂਆਂ ਚ ਵਾੜਦੇ, ਆਪ ਤੂੰ ਸ਼ਹਿਰੀਆਂ ਨਾਲ ਕੰਮ ਕਰ ਗਿਆ।
ਕੁੜੀ ਸਵੇਰੇ ਸਵੇਰੇ ਉੱਠਦੇ ਆ ਸਾਰੇ ਆਲੂ ਪਰੌਂਠੇ ਕੌਣ ਖਾਂਦਾ?
ਭੁੱਖ ਲੱਗੀ ਭੈਣ ਚੋ, ਸਾਰੀ ਰਾਤ ਜਾਗ ਜਾਗ ਮਰ ਗਏ।
ਉਹ ਜਾ
ਹਾਂ।
ਮਾਹੌਲ ਚੱਲ ਕਿੱਡਾ ਵਧੀਆ ਦਿਖਣ ਨਾ ਬਾਹਰ।
ਇਹ ਗੱਲ ਓਏ।
ਕਦੀ ਆਹ ਸੜਕ ਬਾਹਰੋਂ ਨਹੀਂ, ਸੜਕ ਤੋਂ ਨਹੀਂ ਏਡੀ ਵਧੀਆ ਸੜਕ ਲੱਗੀ ਹੈ,
ਨਹੀਂ
ਨਹੀਂ ਲੱਗੀ, ਸਹੀ ਗੱਲ।
ਇੱਥੋਂ ਕਿੱਡੀ ਲੱਗਦੀ ਹੈ।
ਲੱਗੀ ਅੱਜ ਤੇ ਭੈਣ ਚੋ ਮੈਂ ਨਾ ਖੱਟੇ।
ਗਾਇਸ, ਦੂਜਾ ਪਰ ਬ੍ਰੈਡ ਖਾ ਕੇ ਜੈਮ ਲਾ ਕੇ ਤੇ ਹੁਣ ਆਂਡੇ।
ਇਧਰ ਵੀ ਕੁਲਚੇ ਖਾ ਕੇ ਨਾਲ ਆਂਡੇ ਖਾਂਦੇ ਆ।
ਤੂੰ ਪੂੜੀਆਂ ਦੁਆਲੇ ਰਹੀ ਤੂੰ ਨਾ ਥੜੀ
ਉਹ ਵੀ ਕੁੜੀਆਂ ਪੂੜੀਆਂ ਦੋਣੇ ਆਈ। ਗਾਇਸ, ਇਹਨਾਂ ਨੂੰ ਕਦੀ ਕਦੀ ਆਂਡੇ ਨਹੀਂ ਮਿਲੇ ਤੇ ਅੱਜ ਇਹ ਖਾਂਦੇ ਪੂਰੀ ਕਸਰ ਕੱਢਣਗੇ।
ਹਾਂ।
ਜਿਹੜੀ ਉਹ ਤੁਹਾਨੂੰ ਕਦੀ ਘਰੇ ਪੂੜੀਆਂ ਨਹੀਂ ਮਿਲੀਆਂ, ਜਿਹੜੀ ਘਰੇ ਭਰੀ ਪਈ ਹੈ ਕਰੇਟ, ਉਹ ਇਹਨਾਂ ਨੇ ਖਾ ਲੈਣੀ ਅੱਜ।
ਪ੍ਰੋ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਪ੍ਰੋਟੀਨ ਪੂਰਾ ਕੀਤਾ ਜਾਊਗਾ।
ਨਾ ਇਹਨਾਂ ਨੇ ਕਦੀ ਘਰੇ ਗ੍ਰੇਡ ਜੱਡੀ ਨਾ ਬਾਹਰ।
ਤੁਸੀਂ ਕੁੜੀ ਆ ਪੂੜੀਆਂ ਨਹੀਂ ਕਦੀ ਖਾਧੀਆਂ? ਆਪਣੀ ਦੱਸੋ, ਆਂਡੇ ਤੇ ਖਾਣ ਵਾਲੀ ਚੀਜ਼, ਪੂੜੀਆਂ ਖਾਣ ਵਾਲੀ ਚੀਜ਼, ਤੇਲ ਨਾਲ ਭਰੀਆਂ।
ਇੰਨਾ ਗੱਲ ਕਰ, ਮੈਂ ਤਾਂ ਰੱਖਿਆ।
ਹਾਂ ਮਿੱਤਰੋ, ਆਂਡਾ ਛੱਡ।
ਆਓ ਆਓ,
ਹਾਏ ਹਾਏ ਹਾਏ, ਪਲੇਟ ਸਾਫ਼ ਦਿਆ ਹੀ ਕਰਨਾ।
ਮੈਂ ਤਾਂ ਵੀਡੀਓ ਬਣਾਉਂਦੇ ਆ, ਮੈਂ ਸਾਫ਼ ਕਰਦਾ ਸਾਰਾ ਨਾ ਡੱਬ ਜਾਣ।
ਤੂੰ ਵੀ ਕਰ ਲਾ, ਆ ਖਾ ਚੰਗੀ ਤਰ੍ਹਾਂ।
ਪਹਿਲਾਂ ਤੁਸੀਂ ਇਹ ਖਾ ਲਓ।
ਮੈਂ ਤੇ ਛਿੱਲਣਾ ਹੈਗਾ ਹੁਣ ਛਿਲਕੇ ਤੇ।
ਥੱਲੇ ਉਹ ਕਿੰਨਾ ਕਿੰਨਾ ਆਂਡਾ ਬਰਬਾਦ ਕੀਤਾ, ਵੇਸਟੇਜ ਆਫ ਫੂਡ।
ਤੂੰ ਬਹੁਤਾ ਸਗਾ ਨਾ ਬਣ ਉਹਨਾਂ ਦਾ।
ਯੈਲੋ ਪ੍ਰੋਟੀਨ ਵੇਸਟ ਕਰਤਾ।
ਘਰੇ ਘਰੇ ਲੂਣ ਨਾ ਲਾ ਕੇ ਖਾ ਲਵੇ ਤੇ ਸੌਸ ਪਾਉਂਦੇ ਕੱਢ ਕੇ।
ਚਲੋ ਚੱਲੀਏ ਹੁਣ, ਉੱਠੋ।
ਉਹ ਵੀ ਮਗਰੋਂ ਹੱਥ ਮਾਰ ਮਾਰ ਕੇ।
ਓਏ ਟੋਟਲ ਹੀ ਉੱਥੇ ਹੈਗੀ ਮੇਰੇ ਹਿਸਾਬ ਨਾਲ ਰੱਖਣ ਨੂੰ। ਚਲੋ ਉਹ ਭਰਾਵਾ, ਨਹੀਂ ਚੰਗੇ ਨਹੀਂ ਹੈਗੀ ਜਮਾਨੇ ਕਿਉਂ।
ਧੋਣੇ ਆ ਤੇ ਉਹ ਖਾ ਕੇ ਰੋਟੀਆਂ ਉਸ ਵਾਲੇ ਨਾ ਵੜਦੇ, ਪੂੜੀਆਂ ਖਾ ਕੇ ਤੇ ਆ ਗਏ pool 'ਚ।
ਸਟੋਰੀ ਸਟੋਰੀ ਪਾਉਣਾ ਆ। ਤੂੰ ਸਾਡੀ ਬੇਇੱਜ਼ਤੀ ਕਰਦਾ ਰਿਹਾ ਕਰ।
ਇਤਨੇ ਖੋਤੇ ਬੱਚੇ, ਇਤਨੇ ਖੋਤੇ ਬੱਚੇ। ਚੋਏ ਓਏ।
ਹੁੰਦੀ ਆ।
ਚਣਾ ਕਰਦੇ ਕੰਮ।
ਉਹ ਸਵਰੂਪ ਨੂੰ ਉੱਥੇ ਵੜਦੀ ਉਧਰ ਉਹ ਨਿਆਣੇ ਵਾਲਾ ਹੀ।
ਕਿੱਥੇ ਆ ਸਵਰੂਪ?
ਚੱਲ ਸਵਰੂਪ ਤੂੰ ਤੇ
ਉਹ ਜਿਮ ਓਈ ਜਿਮ ਲੱਗ ਗਈ।
ਵੇਖਣੀ ਖਾ ਕੇ ਪੂੜੀਆਂ ਤੇ ਜਿਮ ਲਾ ਉਹ ਜਾ ਕੇ।
ਲਓ ਵੀ ਤੁਹਾਨੂੰ ਜਿਮ ਵਿਖਾਉਣ ਜਾ ਰਹੇ ਆ। ਇੱਥੋਂ ਸ਼ੁਰੂ ਹੁੰਦਾ ਤੇ ਇੱਥੇ ਮੁੱਕ ਜਾਂਦਾ। ਮਾਈ ਗॉड,
ਦੇਖੋ ਕਿੰਨੇ ਭਰੇ।
ਕਿੰਨਾ?
ਹਾਂ, ਸਹੀ ਸਹੀ ਓਏ, ਆਪਣੇ ਜਿਮ ਵਾਲੇ ਜਾਂਦੇ।
ਹਾਂ, ਸ਼ਹਿਰ ਹੀ ਉੱਠੇ ਨਹੀਂ ਤੇ ਕੁੜੀ ਆ ਕੇ pool ਦੀਆਂ ਸਟੋਰੀਆਂ ਪਾਉਂਦੇ ਤੜਕੇ।
ਅੱਜ ਸਾਰਿਆਂ ਨੇ ਵੇਟ ਤੋੜ ਕੇ ਜਾਣਾ ਇਹਦਾ ਮੈਂ
ਉਹ ਸੜੀ ਜੀ ਜਿਮ ਹੀ ਬਾਰ-ਬਾਰ ਵੇਟ ਹੀ ਚੁੱਕੀ ਜਾਂਦੇ ਪੂੜੀਆਂ ਖਾ ਕੇ। ਓਏ ਭਾਈ, ਤੁਹਾਡੀ ਗੱਲ ਜੇ ਛਤੜੀ ਖੋਲ ਕੇ ਬਹਿ।
ਛਤੜੀ ਖੋਲਦੀ ਉਹਦੀ ਖੋਲਦੀ ਊ।
ਓਏ ਹਵਾ ਬੜੀ ਚੱਲਣ ਦੀ।
ਹਾਂ।
ਨਹੀਂ, ਰੂਲ ਚੈੱਕ ਕਰਕੇ pool ਦੇ ਕਿਹੜੇ ਕਿਹੜੇ 16 ਸਾਲਾਂ ਤੋਂ ਨਿੱਕਾ ਬੱਚਾ ਨਹੀਂ ਹੋਣਾ ਚਾਹੀਦਾ।
ਆਹੋ, ਹੁੱਲੜਬਾਜੀ ਨਹੀਂ ਕਰਨੀ, ਹੁੱਲੜਬਾਜੀ ਨਹੀਂ ਕਰਨੀ।
ਕੋਈ ਨਹੀਂ, ਸਵਰੂਪ ਆਪਣਾ 17 ਦਾ। 17 ਦਾ ਨਾ।
ਤੇ ਇਹ ਕਹਿੰਦੇ ਵੀ ਜੇ ਲਾਈਫ ਗਾਰਡ ਨਹੀਂ ਹੈਗਾ ਫਿਰ ਸਵਿਮਿੰਗ ਨਹੀਂ ਕਰਨੀ। ਕਿਉਂ? ਉਹ ਕਹਿਣ ਦੀ ਗੱਲਾਂ ਨੇ।
ਤੇ ਫਿਰ ਇਹਨਾਂ ਨੂੰ ਕਿਹਾ ਮੱਗ ਫੜਾ ਦੋ, ਅਸੀਂ ਉੱਦਾਂ ਬਾਹਰ ਪੈ ਕੇ ਨਹਾ ਲੈਂਦੇ ਆ।
ਇੱਕ ਹੋਰ ਕੀ ਹੋਰ ਨਹੀਂ ਪੀਣੀ ਤੇ ਇੱਕ ਹਥਿਆਰ ਹੋਰ ਤੇ ਹੋਰ ਨਹੀਂ ਲੈਣਾ, ਇੱਕ ਆਪਣੇ ਡਰਾਈਵਰ ਨੂੰ ਪੈਡਲ ਨੂੰ ਜਿਹਨਾਂ ਗਿੱਲੇ ਪੀਣੀ।
ਹਥਿਆਰ ਸਾਰੇ ਪਾਣੀ ਚ ਲੈ।
ਲਓ ਵੀ ਮਿੱਤਰੋ, ਆਪਾਂ ਚੱਲੇ ਹੁਣ ਉੱਤੇ ਰੂਮ 'ਚ ਤੇ ਚੇਂਜ ਕਰਕੇ ਫਿਰ ਆਪਾਂ ਹਾਂ
ਆਹ ਕੌਣ ਕਦੋਂ ਕੁੱਟਦਾ ਘਰੇ ਜਾ ਕੇ ਬੀਬੀ ਕੁੱਟੂਗੀ। ਨਹੀਂ ਬੀਬੀ ਕੁੱਟਦੀ ਵੀਰੇ, ਇਹਨੂੰ ਸਮਝਾ ਰਹੇ ਵੀ ਐਵੇਂ ਬੋਲੇ ਆਵਾਜ਼ ਨਾ ਗਿੱਲੇ ਕਰੀ, ਘਰੇ ਜਾ ਕੇ ਬੀਬੀ ਕੁੱਟੂਗੀ ਮੁੰਡੇ ਤੇਰੇ।
ਯਾਰ ਉਹ ਕੀ ਗੱਲ ਮਹਾ ਕਿਦਾਂ ਨਹਾਉਣਾ ਹੈ? ਨਹੀਂ ਕੁੱਟਦੀ ਬੀਬੀ।
ਉਹਨੇ ਬੀਬੀ ਆਂਦੀ ਵੀ ਨਹਾ ਲਓ।
ਵਿੱਚ ਨਾ ਨਾ ਵਾਲੀ ਸਿਰ।
ਓਏ ਆਹ ਟਿਊਬ ਜੀ ਫੜ ਲਾਂਗੇ ਸਭ ਰੂਪ ਨੂੰ ਚ ਉਹ
ਤੇ ਟਿਊਬ ਤੈਨੂੰ ਤੈਰਨਾ 4 ਫੁੱਟ ਦਾ ਕੁੜੀ ਆ
ਮੈਂ ਟਿਊਬ
ਸਭ ਰੂਪ ਨੂੰ ਇਹ ਚ ਪਾ ਦਾਂਗੇ, ਆਖਾਂਗੇ 16 ਸਾਲ ਤੋਂ ਥੱਲੇ ਆ।
ਆਹੋ ਟਿਊਬ 'ਚ
ਕਿ ਟਿਊਬ ਚ ਨਹੀਂ, 17.5 ਦਾ ਹੋਣਾ।
ਕੋਈ ਨਹੀਂ, ਸਭ ਰੂਪ ਨੂੰ ਮਾਰਦਾ ਮੁੰਡੇ ਬਸ। ਹਾਂ ਹਾਂ, ਉਹ ਗਾਂ ਹੋ ਚੱਲੇ, ਜਿੰਮ ਚੱਲੇ।
ਜਿਮ ਚੱਲੇ ਜਾਂਦਾ
ਤਾਈਓ ਬੂਟ ਪਾਏ ਸਾਡੇ ਵਰਗੇ ਚੱਪਲਾਂ ਚੱਲ ਗਏ।
ਤੇ ਤੁਸੀਂ ਪੂੜੀਆਂ ਖਾ ਕੇ ਤੇ ਜਿਮ ਜਾਣਾ ਹੈ ਕੁੜੀ ਹੋਵੇ।
ਫੇਰ ਕੀ ਗੁਰੂ, ਪੂਰੀਆਂ ਖਾ ਕੇ 25 25 ਡੰਬਲ ਚੈਸਟ ਲਾਇਆ, ਹੋਰ ਕੀ ਚਾਹੀਦਾ ਈ?
ਲੈ ਆ ਚੈਸਟ ਲਾਇਆ ਤੇ
ਉਹ ਕਿਹੜਾ ਪ੍ਰੀ ਵਰਕਆਊਟ
ਖਾ ਕੇ ਅੰਮ੍ਰਿਤਸਰੀ ਕੁਲਚਾ ਤੇ ਕੁੜੀ ਆ ਜਿਮ ਲਾਉਣ ਚੱਲ ਜਾਓ।
ਉਹ ਕਿਹੜਾ ਪ੍ਰੀ ਵਰਕਆਊਟ ਪੀ ਗਿਆ, ਉਹ ਵੀ ਸਮੋਸੇ ਜਿਹਾ ਲੱਗਣ ਡਿਆ।
ਓਏ ਓਏ ਚੁੱਪ ਕਰੋ, ਐਵੇਂ ਨਹੀਂ।
ਨਹੀਂ ਨਾ ਬੋਲੀ ਜਾਓ। ਚਲੋ ਗਾਇਸ, ਫਿਰ ਮਿਲਦੇ ਹਾਂ ਤੁਹਾਨੂੰ pool 'ਚ ਮਿਲਦੇ ਹਾਂ।
ਉਹਨੇ ਹੁਣ ਪਾਣੀ ਦੇ ਉੱਤੋਂ ਲੰਘਣਾ।
ਸ਼ਕਤੀਆਂ ਉਹਦੀਆਂ ਸ਼ਕਤੀਆਂ ਜਿਹੜੀਆਂ ਆ ਕੁਰਸੀ ਤੇ ਬਹਿ ਕੇ ਐ ਫੀਲ ਆਉਂਦਾ ਜਿੱਦਾਂ 3-4 ਸਾਲਾਂ ਦਾ ਨਿਆਣਾ ਬੈਠਾ ਹੁੰਦਾ।
ਤੁਰ ਕੇ
ਬਹੁਤੀ ਉੱਚੀ ਜੀ ਆ।
ਥੱਲੇ ਵੜ ਕੇ
ਤੇ ਇਹਨਾਂ ਨੇ ਥਾਂ ਥਾਂ ਤੇ ਇਹਨਾਂ ਨੇ ਲਿਖਿਆ ਨੇ, ਕਹਿੰਦੇ ਨੋ ਡਾਈਵਿੰਗ। ਮੈਂ ਕਿਹਾ ਆਹ ਕੁਰਸੀ ਤੇ ਬਹਿ ਕੇ ਇਦਾਂ ਦਾ ਫੀਲ ਆਉਂਦਾ ਜਿੱਦਾਂ 3-4 ਸਾਲਾਂ ਦਾ ਨਿਆਣਾ ਬੈਠਾ ਹੁੰਦਾ, ਬਹੁਤੀ ਨੀਵੀਂ ਆ। ਬਾਕੀ ਗਾਇਸ, ਪੂਰਾ ਇੱਕ ਨੰਬਰ ਮਾਹੌਲ ਆ, ਟੀਆਂ ਲੱਗੀਆਂ ਪਈਆਂ ਨੇ ਤੇ ਚਿੱਲ ਆ।
ਬੈਠਾ ਵੀ ਨਹੀਂ ਜਾਂਦਾ ਬਹੁਤਾ ਹਾਰਡ।
ਦਿਲਰਾਜ ਸਿੰਘ ਗਏ ਆ ਕਿਸੇ ਕੁਛ ਲੈਣ, ਜਦੋਂ ਆਉਂਦੇ ਨੇ ਫਿਰ ਪਾ ਕੇ ਤੇ ਫਿਰ pool ਚ ਨਹਾਉਂਦੇ ਆ।
pool ਚ ਲੱਗਣਾ ਘੰਟਾ ਇੱਕ।
ਡਾਈਵਿੰਗ ਡੂਵਿੰਗ ਕੁਛ ਮਾਰਨੀ ਨਹੀਂ।
ਸਵਿਮਿੰਗ ਸੂਟ ਲੈਣ ਗਏ ਉਹ।
ਸਵਿਮਿੰਗ ਸੂਟ ਲੈਣ ਗਏ ਜਿਹੜੇ ਘਰੋਂ ਲੈ ਕੇ ਆਏ ਆ ਤੇ ਹੈਂ
ਰੂਪਾ ਰੱਪਾ ਲੈਣ ਗਏ ਆ।
ਫਿਰ ਘਰ ਚੱਲ ਜਾਣਾ ਫੇਰ ਉਹ ਰੋਜ਼ ਦੀ
ਮੈਂ ਕਿਹਾ ਰੂਪਾ ਰੱਪਾ ਲੈਣ ਗਏ ਆ।
ਰੂਪਾ ਲੈਣ ਗਏ ਆ, ਕਮਰੇ 'ਚ ਪਏ ਸੀ ਕੱਪੜੇ, ਉਹ ਲੈਣ ਗਿਆ ਤੇ
ਰੂਟੀਨ।
ਨੋ ਡਾਈਵਿੰਗ ਉਹਨਾਂ ਨੇ ਲਿਖਿਆ ਜੀ।
ਫਿਰ ਮਿਲਤੇ ਆ।
ਆਹੋ, ਨੋ ਡਾਈਵਿੰਗ ਕਿਹੜੀ ਮੁਣੀ ਆਖੀ
ਕੀ ਕੀ
ਨੋ ਡਾਈਵਿੰਗ ਆਂਦਾ
ਜਾਂਦੇ ਸੀ।
ਆਹੋ ਤੇ ਲਿਖੀ
ਮੈਂ ਵੇਖਿਆ ਹੀ ਹੋਣੇ ਆ, ਮੈਂ ਵੇਖਿਆ ਹੀ ਹੋਣੇ।
ਨਹੀਂ ਮਾਰਨੀ ਛਾਲ।
ਤੇ ਉਦੋਂ ਦੇ ਤੇ ਮਾਮਾ ਰੌਲਾ ਪਾਈ ਜਾਂਦੇ ਸੀ ਵੀ ਨੋ ਡੇ
ਅਸੀਂ ਜਦੋਂ ਦਾ ਆਖਣ ਦੇ,
ਮੈਂ ਥੋੜੀ ਪਾਇਆ।
ਨਹੀਂ, ਅਸੀਂ ਦੱਸਣ ਦੇ ਹਾਂ।
ਅੱਛਾ, ਆ ਉਧਰ ਬੈਠਾ।
ਅਸੀਂ ਆਖਣ ਦੇ ਹਾਂ।
ਸਾਡੀ ਜ਼ਬਾਨ ਕੋਈ ਮੁੱਲੇ ਨਹੀਂ ਦਿੰਦੀ। ਤਾਂ ਦਿਲਪ੍ਰੀਤ
ਆਂਦਾ ਆਂਦਾ ਬਾਥਰੂਮ ਕਰਨ ਲਈ ਇੱਕ ਵਾਰੀ, ਠੰਡ ਬੜੀ ਆ।
ਅੱਜ ਬੱਦਲ ਜਿਹੇ ਹੋ ਗਏ ਨਾ, pool 'ਚ ਪਾਣੀ ਵੀ ਚੱਲ ਪਿਆ ਨਾ। ਉਹ ਚੱਪਲਾਂ ਲਾ ਦੀ ਓਏ ਇੱਥੇ।
ਨਹੀਂ ਨਹੀਂ, ਇੱਥੇ ਲਾਓ, ਚੱਲ ਉੱਥੇ ਲਾ ਦਿੰਦੇ। ਤੇ ਆਂਦਾ ਬਾਥਰੂਮ ਕਰ ਲੈਂਦੇ ਇੱਕ ਵਾਰੀ, ਮੁੜ ਕੇ pool ਚ ਛੇਤੀ ਨਿਕਲਣਾ ਪਊਗਾ। इस कक्षा हमने बदल दी है, चप्पलें हम यहाँ पे उतारेंगे, फ़ोन फान रख दिए, जेब वाला फ़ोन तो हम लेके जाएंगे साथ में, व्लॉगिंग वगैरह कर लेंगे ना। तो आओ लेके चलते हैं, आपको दिखाते हैं।
ਨਿੱਘਾ ਪਾਣੀ, ਨਿੱਘਾ।
ਗੁਰੂਆ, ਮੈਂ ਹੀਟਰ ਚਲਵਾਏ, ਉਹ ਗੀਜ਼ਰ ਚਲਵਾਏ।
ਉਹ ਨਿੱਘਾ ਪਾਣੀ, ਉਹ ਨਿੱਘਾ। ਉਹ ਆ 4 ਫੁੱਟ ਹੀ ਆ।
4 ਫੁੱਟ ਹੀ ਹੈ ਬਸ।
ਆ ਨਿੱਘਾ ਪਾਣੀ, ਨਿੱਘਾ।
ਲਓ ਵੀ ਮਿੱਤਰੋ, pool ਦੇ ਵਿੱਚ ਆਪਾਂ ਆ ਗਏ ਆ ਤੇ ਪਾਣੀ ਬਹੁਤ ਹੀ ਘੈਂਟ ਆ ਪਾਣੀ।
ਜਲ ਪਰੀ ਆਉਂਦੀ
ਜਲਪਰੀ।
ਯਾਰ, ਜ਼ਿਆਦਾ ਨਹੀਂ ਰੌਲਾ ਪਾਉਣਾ।
ਜਲਪਰੀ ਜਾਂਦਾ ਆਂਦਾ, ਜਲਪਰੀ ਆ ਗਈ।
ਉਹ ਜਲ ਪਰਾ ਹੀ, ਉਹ ਸਰੂਪ ਹੀ ਆ ਗਿਆ ਜਲ ਪਰਾ।
ਜਲਪਰਾ ਵੀ ਆ ਗਿਆ ਇੱਧਰ। ਤੇ ਹੈ ਗਰਮ ਨਹੀਂ, ਉਹਨਾਂ ਨੇ ਆਪ ਨਿੱਘਾ ਜਿਹਾ ਰੱਖਿਆ ਵਾ।
ਓਏ ਆਉਂਦਾ ਤੈਨੂੰ ਕੱਛੇ ਦੀ ਹੈ ਕੁੜੀ ਵਾ, ਉਹ ਗੱਲ ਅੱਧੇ ਘੰਟੇ ਨਿਕਲਣਾ ਹੀ।
ਤੇ ਤੁਹਾਡੇ ਵਰਗੀਆਂ ਖੱਚਾਂ ਨੂੰ ਠੰਡ ਨਾ ਲੱਗੇ।
ਉਹ ਹੌਲੀ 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 ਹੌਲੀ।
ਇੱਥੇ ਸਾਹਮਣੇ ਲੈ ਲਾਂਗੇ ਨਾ, ਲੈ।
ਆ ਆਇਆ ਮਛੁਆਰਾ। Hello guys. ਓਏ ਓਏ, ਰੌਲਾ ਨਹੀਂ ਪਾਉਣਾ, ਰੌਲਾ ਨਹੀਂ। ਲੱਗ ਗਿਆ ਪੈਰ, ਮੈਂ ਨਹੀਂ ਲੱਗਣਾ ਕਿਤੇ।
ਨਹੀਂ ਨਹੀਂ, ਰੌਲਾ ਨਾ ਪਾਇਓ।
ਤੁਸੀਂ ਸੌਣਾ ਕਿ ਨਹੀਂ ਟਾਈਮ ਨਾਲ? ਸਾਲਾ ਬਿਜਲੀ ਦਾ ਬਿੱਲ ਆਉਂਦਾ। ਲਾਈਟ ਬੰਦ ਕਰੋ, ਸੌਂ ਚੁੱਪ ਕਰਕੇ। ਊਂਗਾ ਮੂੰਗਾ ਕੁਛ ਨਹੀਂ ਹੈਗਾ ਇੱਥੇ, ਬਸ ਕੁੱਟ ਬਹੁਤ।
ਆਂਦਾ ਪੈਸੇ ਖਰਚੇ ਅਸੀਂ ਤੇ ਰਹਿਣਾ ਹੀ ਇਦਾਂ ਤੇ ਤੈਰਨ ਦੀ ਜਾਚ ਸਿੱਖਣ ਦੇ ਜੇ। ਗੱਲ ਤੇ ਕਰੋ, ਗੱਲ ਕਰੋ ਉਸਤਾਦ ਜੀ ਦੀ, ਐ ਲੱਤਾਂ ਮਾਰ ਮਾਰ ਸਿੱਖਣ ਦੇ ਵੀ ਸਮੁੰਦਰ ਤੈਰਨਾ ਜੇ, ਤੇਰੇ ਕੋਈ ਹਾਲ ਨਹੀਂ ਤੇਰਾ।
ਚਿੱਲ ਇੱਥੇ, ਚਿੱਲ ਮੋੜ ਆਉਣਾ ਓਏ, ਮੇਰੀ ਗੱਲ,
ਇੱਕ ਭਾਊਆ ਵਾ, ਦੂਜੇ ਨੂੰ ਟੱਟੀਆਂ ਫੇਰ ਲੱਗ ਗਿਆ, ਬਾਥਰੂਮ ਚਲ ਗਿਆ ਗੁਰੂਆ।
ਚਿੱਲ ਮੋੜ ਪੂਰਾ ਆਉਣਾ ਤੇ ਮਨਾ ਨਜ਼ਾਰੇ ਕੁੜੀ ਹੋਵੇ ਇੱਥੇ ਤੇ।
ਹਾਂਜੀ ਹਾਂਜੀ। ਮਨ ਪਾਣੀ ਕਿਉਂ ਲਿਆ ਕੇ ਘੁਮਾ ਕੇ ਲਿਆਵਾਂ?
ਪਾਣੀ ਚ ਲੈ ਆਇਆ, ਪਰ ਸਪੀਕਰ ਮੁੜ ਕੇ ਫਰਲ ਫਰਲ ਕਰ ਦਿੰਦੇ।
ਛੱਡ ਖੜਾ, ਮੁੜ ਕੇ ਆਹੋ ਆਵਾਜ਼ ਨਹੀਂ ਆਉਣੀ।
ਚੱਲ ਜਾ, ਰੱਖਿਆ ਉੱਥੇ ਸਟੈਂਡ ਸਾਈਡ।
ਟੱਟੀਆਂ ਠੀਕ ਹੋ ਗਈਆਂ? ਟੱਟੀਆਂ ਠੀਕ ਹੋ ਗਈਆਂ?
ਤੇਰੀਆਂ ਠੀਕ ਹੋ ਗਈਆਂ?
ਮੇਰੀਆਂ ਤਾਂ ਠੀਕ ਹੈ, ਵੀਰ ਆਖਣ ਹੁੰਦਾ ਫੇਰ ਚਲ ਗਿਆ ਉਹ।
ਕੁੰਡਲ ਖਾ ਤੂੰ ਮੇਰੇ ਕੁੰਡਲ ਐ ਕਰ ਗੱਲ।
ਮੈਂ ਨਹੀਂ ਕੋ ਗਿਆ।
ਆਹ ਕੁੰਡਲ ਜਿਹੜੇ ਉਹ ਭਰਾ ਲੱਤ ਮਾਰ ਕੇ ਫੋਨ ਸੁੱਟ ਦੇਗਾ। ਸਵਰੂਪ ਕਿੱਥੇ ਗਿਆ? ਹੋ ਗਿਆ। ਹੈਲੋ, ਚਲੋ ਬਾਏ ਬਾਏ।
ਲਓ ਵੀ, ਨੀਲਾ, ਪੀਲਾ, ਹਰਾ, ਤਿੰਨਾਂ ਦੀ ਰੇਸ ਲੱਗਣ ਲੱਗੀ ਆ। ਤੇ ਇਹਨਾਂ ਨੇ ਕਰਨਾ ਕੀ ਆ, ਇੱਕ ਲੱਤ ਇੱਕ ਨੇ ਫੜ ਲੈਣੀ, ਇੱਕ ਲੱਤ ਇੱਕ ਨੇ ਫੜ ਲੈਣੀ। ਇੱਥੇ ਪਹੁੰਚ ਕੇ ਜਿਹੜਾ ਦੋਵਾਂ ਚ ਤਿੰਨਾਂ ਚ ਦੋ ਜਿਹੜਾ ਇੱਕ ਰਹਿ ਗਿਆ ਕੈਂਸਲ। ਚਲੋ ਚੱਲ ਕਰਦਾ, ਚਲੋ ਰੈਡੀ ਹੋ ਜਾਓ ਪਹਿਲਾਂ, ਖੜ ਜਾਓ। ਮੈਨੂੰ ਜ਼ਿਆਦਾ ਨੀਲਾ ਜਿੱਤੂ ਵਿੱਚ ਕਰ ਲਾ। 1 2 3। ਆਉਂਦੇ ਆਉਂਦੇ ਦਗੜ ਦਗੜ ਕਰਦੇ ਉਹ ਰਹਿ ਗਏ। ਬਸ ਬਸ ਬਸ, ਉਹ ਰਹਿ ਗਏ।
ਅਜੇ ਅਜੇ ਮੇਰਾ ਪਰਨਾ ਹੈ, ਅਜੇ ਮੇਰਾ ਪਰਨਾ
ਮਾਰਨੇ ਹੱਥ ਮਾਰੇ।
ਤਾਂ
ਹੈ।
ਮੈਂ ਤਾਂ ਕਰਕੇ ਰਹਿ ਗਿਆ।
ਹੱਥ ਆਖੇ ਇਹਨੂੰ ਨਹੀਂ ਮਾਰਨੇ।
ਗਿਆ ਦੋਵਾਂ ਨੇ ਕਿਹਾ ਹੱਥ ਨਹੀਂ ਮਾਰ, ਮੈਂ ਮਾਰੇ ਨਹੀਂ, ਮੈਂ ਮਗਰ ਰਹਿ ਗਿਆ।
ਇਹਨੇ ਮਾਰਦੇ, ਮੈਂ ਫੇਰ ਮਾਰੂ। ਤੂੰ ਪਹਿਲਾਂ ਮਾਰੇ, ਕਿਹਦੇ ਹੱਥ ਵੱਜੇ ਪਹਿਲਾਂ?
ਮੈਨੂੰ ਗੋਤਾ ਆ ਗਿਆ।
ਕਿਹਨੇ ਮਾਰਿਆ ਹੱਥ? ਵੀਡੀਓ 'ਚ ਵੇਖੋ ਕਿੰਨੇ ਹੱਥ ਸ਼ੁਰੂ ਕੀਤੇ।
ਹੱਥ ਕਿਤੇ ਵੀਡੀਓ ਨਹੀਂ ਵੇਖ ਕੇ ਦੋਵਾਂ ਨੇ।
ਲਓ ਵੀ, ਤੁਹਾਨੂੰ ਹੁਣ ਮੈਂ ਸਵਿਮਿੰਗ ਕਰਕੇ ਵਿਖਾਊਂਗਾ, ਵੇਖੋ, ਸਿੱਖਿਓ ਮੇਰੇ ਤੋਂ ਫਿਰ।
ਆਹ ਕੋਈ ਸਿੱਖਣੀ ਸਾਰਿਆਂ ਨੇ, ਵੇਖਿਓ।
ਤੁਸੀਂ ਆਪਣੇ ਬੱਚਿਆਂ ਨੂੰ ਦੱਸਣ ਵਾਲੇ ਬਣੋਗੇ ਇੱਦਾਂ ਸਵਿਮਿੰਗ ਕਰੀਦੀ।
ਆ ਆਪਣੇ ਬੱਚਿਆਂ ਨੂੰ ਦੱਸਣ ਵਾਲੇ ਬਣ ਕੇ ਡੁੱਬੀ ਦਾ।
ਪਹੁੰਚ ਗਿਆ, ਪਹੁੰਚ ਗਿਆ, ਰੱਬ ਦੀ ਕਿਰਪਾ ਨਾਲ। ਅੱਗੇ ਤੇ ਰਾਹ 'ਚ ਹੀ ਰਹਿ ਜਾਂਦਾ ਹੁੰਦਾ ਸੀ, ਹੁਣ ਪਹੁੰਚ ਗਿਆ ਪਰ।
ਉਹ ਗਾਇਸ ਵੀਰੇ, ਇੱਧਰ ਬੈਕ ਰੇਸ ਲੱਗੀ, ਬੈਕ ਰੇਸ। ਆਟੋ ਚੱਲੇ ਆਈ live back race, live back race, back race, back race. ਬਹੁਤ ਹੀ ਮਜ਼ਾ ਆ ਰਿਹਾ ਇੱਥੇ, ਆਨੰਦ ਮਾਣਿਆ ਜਾ ਰਿਹਾ ਗਾਇਸ ਵੀਰੇ ਪੂਰੇ ਹੱਥ। ਓਏ ਓਏ, ਮੋਰਾਂ ਨਾ ਕੱਢ ਦੀ।
ਰੂਪ, ਇੱਕ ਮਿੰਟ ਤੂੰ ਲੰਘ।
ਨਾ ਨਾ।
ਵੀਰਾ ਹੂਟਾ ਲੈ ਕੇ ਦੇਊ ਉੱਥੇ ਤੱਕ।
ਇੱਕ ਨੰਬਰ ਮਾਹੌਲ ਆ। ਮੈਂ ਕਹਿੰਦਾ ਕਿਤੇ ਪੈ ਫੜ ਫੁੜ ਕੇ ਨਾ ਇੱਕ।
ਗੁਰੂਆ, ਚਾਚੂ ਤੋਂ ਪਹਿਲਾਂ ਲੱਤਾਂ, ਚਾਚੂ ਤੋਂ ਪਹਿਲਾਂ ਲੱਤਾਂ ਮੇਰੀਆਂ ਲਾ।
ਓਏ, ਪੱਦ ਕਿੰਨੇ ਮਾਰਤਾ pool ਚ ਕੁੜੀ ਹੋਇਆ ਬੋਲ।
ਉਹ ਜਾ ਗਾਣਾ ਨਹੀਂ।
ਹਾਏ ਹਾਏ ਹਾਏ, ਬਚਾਓ ਬਚਾਓ।
ਲੈ। ਕੀ ਕਹਿੰਦਾ ਵੀਰਾ? ਕੀ ਕਹਿੰਦਾ? ਪੱਦ ਕਿੰਨੇ ਮਾਰਤਾ pool 'ਚ? ਬੜੀ ਸਮੈਲ ਆਈ ਤੁਹਾਨੂੰ।
ਆਈ ਨਾ, ਆਈ ਨਾ, ਆਈ ਨਾ।
ਆਪੇ ਮਾਰ, ਆਪੇ ਮਾਰ ਗਏ, ਆਪੇ ਮਾਰ ਗਏ। ਉਹ ਤੁਹਾਡੀ ਭੈਣ ਨੂੰ ਮਾਫੀ ਤੋਂ
ਆਈ, ਹੁਣ ਦੱਸ, ਹੁਣ ਦੱਸ।
ਨਹੀਂ ਸਾਰਿਓ।
ਅੱਜ ਦਾ ਕੀ ਸ਼ਡਿਊਲ ਹੈ ਸਾਡਾ?
ਵਿਹਲੇ ਆ।
ਕੱਲ ਦਾ ਕੀ ਸ਼ਡਿਊਲ ਹੈ ਬੇਟੇ?
ਵਿਹਲੇ।
ਪਰਸੋਂ ਦਾ?
ਵਿਹਲੇ।
ਚੌਥ ਦਾ?
ਆਂਦਾ ਮੱਛਰਿਆ, ਪੂਰਾ ਮੱਛਰਿਆ, ਕਹਿੰਦਾ ਕੰਮ ਸ਼ੁਰੂ ਹੋ ਜਾਏ ਕੋਈ ਪਾਣੀ ਪਾਉਣ ਦਾ। ਮੈਂ ਤੇ ਰੋਕ ਰੋਕ ਰੱਖਣਾ। ਹੋਏ ਹੋ ਗਏ, ਹੋ ਗਏ। ਮੱਛਰ ਨਾ
ਇਹਨੂੰ ਕੀ ਗੱਲ ਹੈ? ਇਹਨੂੰ ਕੀ ਗੱਲ ਹੈ? ਮੰਨ
ਮੁੱਛਾਂ ਪੁੱਟ ਕੇ ਚਪੇੜਾਂ ਮਾਰਨੀ ਹੈ ਮੈਂ।
ਦਾੜੀ ਮੁੱਛਾਂ ਆ ਗਈਆਂ, ਅਕਲ ਨਹੀਂ ਆਉਣੀ, ਅਕਲ ਨਹੀਂ ਆਉਣੀ।
ਅਗਲ ਨਹੀਂ ਆਉਣੀ ਨਹੀਂ। ਤੂੰ ਉਹ ਗਾਣਾ ਸੁਣਾ ਨਾ, ਮਛਲੀ ਬਣੂ ਉੱਡ ਕੇ ਜਲ ਕੀ ਪਾਣੀ, ਕੀ ਆਖਣਾ ਉਹ ਸੁਣਾ।
ਮੈਨੂੰ ਚੇਤਾ ਭੁੱਲ ਗਿਆ ਕੀ ਸੀ?
ਮੈਂ
ਮਛਲੀ ਬਨੂ ਮਸਤ ਉੜੂ ਤੇਰੇ ਗਗਨ ਮੇ।
ਓਏ ਮਸਲੀ ਅੱਗੇ ਮਸਲੀ ਆ ਕੀ ਆਂਦਾ? ਆਂਦਾ ਮਛਲੀ ਬਣੂ ਮੁੜ ਕੇ ਗਗਨ ਤੇਰੇ।
ਮਛਲੀ ਬਨੂ ਮਸਤ ਫਿਰੂ ਉੜਤੇ ਤੇਰੇ ਗਗਨ ਮੇ। ਓਹੋ, ਨਾ ਕਰੋ ਇਸ।
ਪਰੇ ਹੋ ਜਾ, ਮੇਰੇ ਲੱਗ ਗੋਤਾ, ਇਹ ਗੋਤੇ ਦੇਣ ਦੀ ਫਰਾਤ ਵਿੱਚ ਆ।
ਹੁਣ ਟ੍ਰੇਨਰ ਸਾਨੂੰ ਡਾਈਵਿੰਗ ਕਰਕੇ ਵਿਖਾਉਣਗੇ। ਚਲੋ ਵੀਰ ਜੀ, ਕਦੀ ਪਹਿਲਾਂ ਕੀਤੀ?
ਦੁਨੀਆ ਦੀ ਸਭ ਤੋਂ ਖਤਰਨਾਕ ਤੇ ਵਰਲਡ ਰਿਕਾਰਡ ਬਣ ਜਾ ਰਿਹਾ ਡਾਈਵਿੰਗ ਦਾ।
ਇਹਨੂੰ ਇਹ ਤੈਰਨਾ ਵੀ ਨਹੀਂ ਆਉਂਦਾ, ਪਰ ਡਾਈਵਿੰਗ ਕਰਕੇ ਵਿਖਾਉਣ ਲੱਗਾ। ਉਹ ਫਿੱਟੇ ਮੂੰਹ ਤੇਰੀ ਡਰਾਈਵਿੰਗ ਦੇ ਈ ਓਏ।
ਉਹ ਹੋਟਲ ਦੇ ਸਿਕਿਉਰਿਟੀ ਗਾਰਡ ਆਏ ਤੇ ਉਹਨਾਂ ਨੇ ਕਹਿੰਦੇ ਬੱਚੇ, ਕਹਿੰਦੇ ਬੱਚੇ ਪਰੇ ਜਾਓ। ਫੜ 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 ਫੜ।
ਓਏ ਤਿੰਨ ਮੈਨੂੰ ਸਾਹ ਲੈਣ ਦਿਓ, ਮੈਨੂੰ ਸਾਹ ਲੈਣ ਦਿਓ, ਮੈਨੂੰ ਸਾਹ ਲੈਣ ਦਿਓ ਓਏ, ਮੈਨੂੰ ਸਾਹ ਲੈਣ, ਮੈਨੂੰ ਸਾਹ ਲੈਣ ਦੇ।
ਇਹਨੇ ਖੜ ਜਾ, ਖੜ ਜਾ, ਖੜ ਜਾ, ਖੜ ਜਾ। ਇਹਨੇ ਨਾ ਮੈਨੂੰ ਗੋਤਾ ਦਿੱਤਾ ਤੇ ਮੇਰੀ ਸ਼ਕਲ ਵੇਖ ਲਓ ਇੱਕ ਵਾਰੀ। ਆ ਮੇਰੀ ਸ਼ਕਲ ਵੇਖ ਲਓ, ਮੇਰਾ ਦਿਮਾਗ ਨੂੰ ਪਾਣੀ ਚੜ ਗਿਆ, ਮੇਰਾ ਦਿਮਾਗ ਨੂੰ।
ਆ ਸਰੂਪ
ਉਹ ਇੱਥੇ ਗੋਤਾ ਤੇ ਬੋਹ ਬੜੀ ਆਉਂਦੀ ਤਾਂ
ਕੁੜੀ ਹੋਵੇ ਓਏ, ਓਏ ਮੈਨੂੰ ਤਾਂ ਆਉਂਦੇ, ਮੈਨੂੰ ਤਾਂ ਆਉਂਦੇ ਓਏ, ਮੈਨੂੰ ਤਾਂ ਆਉਂਦੇ।
ਲੱਤਾਂ ਫੜ ਦੀਆਂ। ਓਏ, ਇੱਕ ਹੋਰ ਵਿਆਜ ਵਿਆਜ।
ਐਵੇਂ ਤੁਸੀਂ ਤੇ ਮਿਲ ਗਏ, ਤੁਸੀਂ ਤੇ ਮਿਲ ਗਏ। ਸਰੂਪ ਆਇਆ ਆ, ਇਹਨੂੰ ਦਿੱਤਾ ਜਾਣਾ ਫੇਰ।
ਉਹਦਾ ਗਲਾ ਘੁੱਟਣ।
ਚੱਲ ਹੁਣ ਠੀਕ ਹੈ।
ਬਸ, ਬਸ, ਬਸ।
ਹੁਣ ਕਿਹਨੂੰ ਕਿਹਨੂੰ ਨਹੀਂ ਆਇਆ? ਸਵਰੂਪ ਨੂੰ ਨਹੀਂ ਆਇਆ ਜੇ?
ਆ ਲੈ, ਆ ਲੈ, ਦੋਵੇਂ ਲੈ ਗਏ।
ਲੈ ਲੈ।
ਐਵੇਂ ਐਵੇਂ ਇਦਾਂ ਥੋੜੀ।
ਹੁਣ ਚੱਲ ਚੱਲ ਚੱਲ,
ਮੇਰੇ ਵਾਲ ਪੂਰਾ ਪਰਨਾ ਡੁੱਬੂ। ਆ ਜਾ ਤੂੰ ਨਹੀਂ ਆ ਜਾ।
ਆਪੇ ਆ ਜਾ, ਆਪੇ ਆ ਜਾ।
ਉਹਨੇ ਭੱਜਾ ਤਾਂ ਥਾਂ ਤੱਕ ਨਾ ਨੱਪੇ, ਗੋਤਾ ਮੈਂ ਲੈ
ਦਿਲਪ੍ਰੀਤ ਦਊ ਸਾਰਿਆਂ ਨੂੰ ਗੋਤਾ।
ਨਹੀਂ, ਸਾਹ ਨਹੀਂ ਲੈਣਾ।
ਲੂੰ, ਪਰ ਥਾਂ ਤੱਕ ਨਾ, ਥਾਂ ਤੱਕ ਨਾ ਨੱਪੇ।
ਆਹੋ, ਦਿਲਪ੍ਰੀਤ ਦਊ ਗੋਤੇ ਸਾਰੇ।
ਇਹ ਕਿਹੜਾ ਕੁੱਤਾ ਜਿਹੜਾ ਤੂੰ ਆਪੇ ਲੈਣਾ? ਲੱਤਾਂ ਤੇ ਫੜ, ਲੱਤਾਂ ਤੇ ਫੜ ਲੈ।
ਚੱਲ ਚੱਲ ਚੱਲ, ਇਹ ਕਿਹੜਾ ਗੋਤਾ? ਚੱਲ ਫੜ।
ਰਮਾਨ ਰਮਾਨ ਆ ਜਾ, ਆ ਜਾ।
ਓਏ ਓਏ, ਪਰਨਾ ਨਾ ਲੱਜੇ ਉਹਦਾ।
ਆ ਮੇਰਾ ਪਰਨਾ ਨਾ ਲਾ ਦੇ ਬਸ। ਲੱਤਾਂ ਫੜ, ਲੱਤਾਂ ਫੜ, ਸਿਰ ਤੇ ਹੱਥ ਨਾ ਪਾਇਓ।
ਨਹੀਂ ਨਹੀਂ, ਸਿਰ ਤੇ ਹੱਥ ਨਾ ਪਾਇਆ
ਸਿੱਧਾ ਪਾ ਲਓ। ਚੱਲ ਰਮਾਨ, ਚੱਲ।
ਉਹਦਾ। ਕਰੋ, ਇੰਨਾ ਬੱਦਲ ਆ ਗਿਆ, ਹੁਣ ਤੇ ਨਿਕਲੋ ਬਾਹਰ।
ਹਾਂਜੀ ਭਾਜੀ।
ਇੰਨੀ ਛੂੰ ਛਿਪੀ ਖੇਡੀ, ਬਰਫ ਪਾਣੀ ਖੇਡਿਆ। ਆ ਜਾ।
ਉੱਠੇ ਆ, ਆਏ ਤੇ ਕਦੋਂ ਦੇ ਉੱਠੇ ਆ।
ਕਰਦੇ ਕਹਿੰਦੇ ਉੱਠ ਗਏ।
ਉਹ ਅਸੀਂ ਤੇ ਨਹਾਉਣਾ pool ਚ।
ਛੇਤੀ ਆ, ਛੇਤੀ ਛੇਤੀ
ਹੈਲੋ, ਹੈਲੋ, ਕੋਈ ਆਵਾਜ਼ ਨਹੀਂ ਆਉਂਦੀ ਇੱਥੇ।
ਜਾ, ਮਾੜਾ ਸ਼ੀਸ਼ੇ ਤੇ ਚੜ ਜਾ।
ਹੈਲੋ,
ਸਰ, ਕਿਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਹਾਂਜੀ ਹਾਂਜੀ, ਬੜਾ ਵਧੀਆ।
ਮਿੱਤਰੋ, pool ਤੋਂ ਪੰਨਾ ਤੋਂ ਕੇ ਵਿਹਲੇ। ਕੈਮਰਾ ਕਿੰਨਾ ਖਰਾਬ ਹੈ।
ਆਜੋ ਆਜੋ।
ਹੁਣ ਕਿੱਦਾਂ ਆਓ, ਲਿਫਟ ਆ ਗਈ ਤੇ ਕਿੱਦਾਂ ਫਿਰ ਘਰ ਜਾਣ ਨੂੰ ਬਈ ਜੀ ਕਰਦਾ ਹੁਣ?
ਸਤਿ ਸ੍ਰੀ ਅਕਾਲ ਜੀ। ਪੱਠੇ ਵੱਢੀਏ, ਮੌਸਮ ਬੜਾ ਠੰਡਾ ਹੈ। ਆ ਸਵੇਰੇ ਨਹੀਂ ਵੱਢੇ, ਹੁਣ ਵੱਢ ਲਈ ਤਿਆਰੀ।
ਆ ਅੱਜ ਪੱਠਿਆਂ ਦਾ ਕੰਮ ਨਿਬੇੜ ਦੇਣਾ। ਮੌਸਮ ਬਹੁਤ ਠੰਡਾ ਹੈ, ਸੁਹਾਣਾ ਹੈ। ਵੱਟਾਂ ਲਿੰਬ ਦੇਣੀ ਹੈ ਜਾ ਕੇ ਗਾਇਸ। 8 ਨੰਬਰ ਹੈ ਨਾ?
ਹੂੰ ਹੂੰ।
7 ਤੇ ਹਾਂ ਆਪਾਂ, 8 ਨੰਬਰ। ਵਾਲ ਵੇਖੋ ਕਿਤਨੇ ਘੈਂਟ ਆ ਰਹੇ हैं ਕਰਲੀ। ਚਲੋ ਗਾਇਸ, ਚਲਤੇ ਰੂਮ ਮੇਂ। ਮਿੱਤਰੋ, ਹੋਟਲ ਚ ਆਏ ਵੀ ਚੱਪਲਾਂ ਜੇ ਤੇ ਕੋਲ ਲਫਾਫਾ ਲੈ ਗਏ। ਸਾਰੇ ਲੋਕੀ ਸਾਡੇ ਵੱਲ ਵਹਿੰਦੇ। ਹਵਾ ਆ ਬਹੁਤ ਚੱਲਣ ਦੀ, ਆਵਾਜ਼ ਤੁਹਾਨੂੰ ਆਉਂਦੀ ਨਹੀਂ। ਤੇ ਹੁਣ ਆਪਾਂ ਚੱਲ ਪਏ ਘਰ ਨੂੰ। ਇਹ ਵਲੌਗ ਨੂੰ ਇੱਥੇ ਹੀ ਐਂਡ ਕਰਦੇ। ਬਾਕੀ ਵਧੀਆ ਲੱਗਾ, ਲਾਈਕ ਕਰੋ, ਸਬਸਕ੍ਰਾਈਬ ਕਰ ਲਿਓ। Okay, bye, see you, love you guys.